ਤਾਂ spgc ਨੇ ਤਾਂ ਚਲੋ ਤੁਹਾਨੂੰ ਪਤਾ ਹੀ ਆ, ਜੇ ਇੰਨੇ ਵਧੀਆ ਕੰਮ ਕੀਤੇ ਹੁੰਦੇ ਤਾਂ ਅੱਜ ਨੂੰ ਜਿਹੜੇ ਇੱਥੇ ਆਪਾਂ ਨੌਜਵਾਨ ਬਾਹਰ ਬੂਰ ਜਾਂਦੇ ਹੁੰਦੇ, ਮੈਨੂੰ ਲੱਗਦਾ ਕਿ ਸਾਡਾ ਇੱਥੇ ਸਿਸਟਮ ਇੰਨਾ ਵਧੀਆ ਬਣਾ ਸਕਦਾ ਸੀ ਕਿ ਸਾਨੂੰ ਕਿਸੇ ਤੇ ਡਿਪੈਂਡ ਹੋਣ ਦੀ ਲੋੜ ਨਹੀਂ ਸੀਗੀ। ਜੇ ਸਾਡੀਆਂ ਸਿੱਖ ਸੰਸਥਾਵਾਂ ਸਹੀ ਕੰਮ ਕਰਦੀਆਂ ਹੁੰਦੀਆਂ, ਉਹਨਾਂ ਦੇ ਅੱਜ ਅਸੀਂ ਕਹਿ ਦਈਦੇ ਸਾਨੂੰ ਸੇ ਸਿਹਤ ਸਹੂਲਤਾਂ ਨਹੀਂ ਮਿਲਦੀਆਂ, ਸਾਨੂੰ ਸਕੂਲ ਕਾਲਜ ਨਹੀਂ ਮਿਲਦੇ। ਉਹਨਾਂ ਕੋਲ ਇੰਨੀ ਪਾਵਰ ਸੀ ਕਿ ਸਾਡੇ ਹਰੇਕ ਜ਼ਿਲ੍ਹੇ ਦੇ ਵਿੱਚ ਇੱਕ ਇੱਕ ਸਕੂਲ, ਇੱਕ ਇੱਕ ਕਾਲਜ, ਇੱਕ ਇੱਕ ਹਸਪੀਟਲ, ਜਿੱਥੇ ਸਿੱਖ ਬੱਚਿਆਂ ਦੀ ਫ੍ਰੀ ਐਜੂਕੇਸ਼ਨ ਹੁੰਦੀ, ਜਿੱਥੇ ਸਿੱਖ ਟੀਚਰ ਪੜ੍ਹਦੇ ਤੇ ਸਿੱਖ ਹੀ ਜਿਹੜੇ ਉੱਥੇ ਫ੍ਰੀ ਇਲਾਜ ਕਰ ਸਕਦੇ ਸੀਗੇ, ਤਾਂ ਸ਼ਾਇਦ ਮੈਂ ਵੀ ਅੱਜ ਨੂੰ ਸਿੱਖ ਹੀ ਹੁੰਦਾ। ਤੇ ਅਸੀਂ ਇੱਕ ਹਸਪੀਟਲ, ਇੱਕ ਇੱਕ ਕਾਲਜ, ਇੱਕ ਸਕੂਲ ਹਰੇਕ ਜ਼ਿਲ੍ਹੇ ਜ਼ਿਲ੍ਹੇ 'ਚ ਬਣਾਇਆ ਹੁੰਦਾ, ਜਿੱਥੇ ਪਹਿਲ ਇਹ ਹੁੰਦੀ ਕਿ ਇੱਥੇ ਸਿੱਖ ਪੜ੍ਹ ਸਕਦੇ, ਸਿੱਖ ਹੀ ਪੜ੍ਹਾ ਸਕਦੇ। ਹਸਪੀਟਲਾਂ ਦੇ ਵਿੱਚ ਵੀ ਇੱਦਾਂ ਹੁੰਦਾ ਵੀ ਇੱਥੇ ਸਿੱਖ ਹੀ ਜੋਬ ਕਰ ਸਕਦੇ, ਸਿੱਖਾਂ ਦਾ ਫ੍ਰੀ ਇਲਾਜ ਹੁੰਦਾ। ਤੁਸੀਂ ਦੱਸੋ ਕਿਹੜਾ ਮੋਨਾ ਹੋਣਾ ਸੀ ਭਾਜੀ? ਕਿਉਂਕਿ ਜਿੱਡਾ ਸਾਡਾ ਸਿਸਟਮ ਸੀਗਾ spgc ਦਾ, ਕਿੰਨਾ ਦਾਨ ਸਾਨੂੰ ਸਿੱਖ ਕਮਿਊਨਿਟੀ ਕਰਦੀ ਆ। ਜੇ ਉਹ ਦਾਨ ਪਿਛਲੇ ਆਜ਼ਾਦੀ ਆਜ਼ਾਦੀ ਲੈ ਆਈ ਆ, ਜੇ ਉਹ ਲੱਗਾ ਹੁੰਦਾ, ਮੈਨੂੰ ਨਹੀਂ ਲੱਗਦਾ ਕੋਈ ਵੀ ਸਿੱਖ ਗਰੀਬ ਹੁੰਦਾ।
ਦਾਨ ਦੀ ਤੁਸੀਂ ਗੱਲ ਕਰਦੇ, ਜਦ ਅਸੀਂ ਜਦੋਂ ਅਸੀਂ ਉਹਨਾਂ ਨੂੰ ਪੁੱਛਦੇ ਵੀ ਇੰਨਾ ਚੜਾਵਾ ਚੜ੍ਹਦਾ, ਹੋਰ ਪਾਸਿਓਂ ਪੈਸਾ ਆਉਂਦਾ, ਉਹ ਕਹਿੰਦੇ ਪ੍ਰਧਾਨ ਸਾਹਿਬ ਨੂੰ ਪੁੱਛ ਕੇ ਦੇਖੋ ਕੀ ਹਾਲ ਹੋਇਆ ਪਿਆ, ਮੁਸ਼ਕਲ ਹੋਈ ਵੀ ਕਹਿੰਦੇ ਸੰਸਥਾ ਚਲਾਉਣੀ।
ਜਿੰਨੇ ਪੰਜਾਹ ਸੱਠ ਸਾਲ ਤੋਂ ਪ੍ਰਧਾਨ ਰਹੇ ਆ ਜਾਂ ਜਿਹੜੇ ਉਹਨਾਂ ਦੇ ਉੱਪਰ ਬੈਠੇ ਆਕਾ ਆ, ਉਹਨਾਂ ਦੀਆਂ ਜਾਇਦਾਦਾਂ ਦੇਖ ਲਿਓ ਕਿੰਨੀਆਂ ਕਾ, ਤੇ ਜਿਹੜੇ ਆ ਗੁਰਦੁਆਰਾ ਸਾਹਿਬ 'ਚ ਗ੍ਰੰਥੀ ਆ ਕਿਸੇ ਦੀ, ਉਹਦੀ ਵਿਚਾਰੇ ਦੀ ਦੇਖ ਲਿਓ। ਜੇ ਕੋਈ ਕ੍ਰਿਸਚਨਾਂ ਦਾ, ਜੇ ਕੋਈ ਉੱਥੇ ਚਰਚ ਦੇ ਵਿੱਚ ਕੋਈ ਕੰਮ ਕਰਦਾ, ਉਹਨੂੰ ਪੁੱਛ ਕੇ ਦੇਖਿਓ ਉਹਨੂੰ ਕਿੰਨੀਆਂ ਸਹੂਲਤਾਂ ਦਿੰਦੇ ਆ ਅਗਲੇ। ਅਸੀਂ ਵਿਰੋਧ ਤਾਂ ਬਹੁਤ ਕਰ ਦਈਦਾ ਵੀ ਸਾਡੇ ਬੰਦੇ ਕ੍ਰਿਸਚਨ ਬਣ ਗਏ, ਪਰ ਮੈਂ ਕਹਿੰਦਾ ਹੁੰਦਾ ਕਿ ਆਪਣੀ ਲਕੀਰ ਵੱਡੀ ਕਰ ਲਓ, ਉਹਦੀ ਲਕੀਰ ਨੂੰ ਮਟੇਣ ਤੇ ਕਾਹਲੇ ਲੱਗੇ ਹੋ ਆ।
ਨੂੰ ਵੀ ਬਹੁਤ ਲੋਕਾਂ ਨੇ ਕਹਿਣਾ ਵੀ ਤੁਸੀਂ ਸਿੱਖਾਂ ਦੀ ਗੱਲ ਕਰਦੇ ਹੋ ਜੀ, ਤੁਸੀਂ ਤੁਹਾਡੇ ਸਿਰ ਤੇ ਨਾ ਦਾੜ੍ਹੀ ਜੀ ਨਾ ਪੱਗ ਬੰਨੀ ਹੋਈ, ਬਹੁਤ ਕਮੈਂਟ ਆ ਜਾਣਗੇ। ਮੋਰਚਾ ਲੱਗ ਗਿਆ, ਖਬਰਾਂ ਚੈਨਲਾਂ ਤੇ ਚੱਲ ਪਈਆਂ, ਖਬਰਾਂ ਅਖਬਾਰਾਂ 'ਚ ਲੱਗ ਗਈਆਂ, ਉਸ ਤੋਂ ਬਾਅਦ ਵੀ ਨਹੀਂ ਬਾਈ ਕੋਈ ਆਇਆ, ਨਾ ਕੋਈ spgc ਦਾ ਬੰਦਾ, ਨਾ ਕੋਈ ਸਰਕਾਰਾਂ ਦਾ ਬੰਦਾ।
ਇਹ ਤਾਂ ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ। spgc ਨੇ ਤਾਂ ਚਲੋ ਤੁਹਾਨੂੰ ਪਤਾ ਹੀ ਆ, ਜੇ ਇੰਨੇ ਵਧੀਆ ਕੰਮ ਕੀਤੇ ਹੁੰਦੇ ਤਾਂ ਅੱਜ ਨੂੰ ਜਿਹੜੇ ਇੱਥੇ ਆਪਾਂ ਨੌਜਵਾਨ ਬਾਹਰ ਬੂਰ ਜਾਂਦੇ ਹੁੰਦੇ, ਮੈਨੂੰ ਲੱਗਦਾ ਕਿ ਸਾਡਾ ਇੱਥੇ ਸਿਸਟਮ ਇੰਨਾ ਵਧੀਆ ਬਣਾ ਸਕਦਾ ਸੀ ਕਿ ਸਾਨੂੰ ਕਿਸੇ ਤੇ ਡਿਪੈਂਡ ਹੋਣ ਦੀ ਲੋੜ ਨਹੀਂ ਸੀਗੀ, ਜਿੰਨਾ ਚੜਾਵਾ ਸਾਡੀਆਂ ਸੰਸਥਾਵਾਂ ਨੂੰ ਸਾਡੇ ਸਿੱਖ ਕਮਿਊਨਿਟੀ ਕਰਦੀ ਆ। ਪਰ ਗੱਲ ਉਹੀ ਆ ਗਈ ਕਿ ਬਜ਼ੁਰਗ ਨੇ ਇੱਥੇ ਧਰਨਾ ਲਾਤਾ, ਸਾਰਿਆਂ ਨੂੰ ਦਿਸ ਗਿਆ, ਟੀਵੀਆਂ ਤੇ ਆ ਗਿਆ। ਜੇ ਹੁਣ ਵੀ ਕੋਈ ਸਿੱਖ ਸੰਸਥਾਵਾਂ ਲਾ ਲਓ ਜਾਂ spgc ਲਾ ਲਓ, ਜਿਨ੍ਹਾਂ ਦਾ ਜਿਨ੍ਹਾਂ ਦਾ ਕੀ ਫਰਜ਼ ਬਣਦਾ ਹੈ ਕਿ ਸਾਡੀਆਂ ਇਤਿਹਾਸਕ ਗੁਰਦੁਆਰੇ ਥਾਵਾਂ ਜਿੱਥੇ ਸਾਡੇ ਗੁਰੂ ਆਏ, ਉਹਨਾਂ ਦੇ ਰੱਖ ਰਖਾਵ ਦਾ, ਉਹਨਾਂ ਦਾ ਬਣਾਉਣ ਦਾ, ਉਹਨਾਂ ਦਾ ਪਹਿਲਾਂ ਸਭ ਤੋਂ ਜ਼ਿਆਦਾ ਫਰਜ਼ ਸੀਗਾ ਕਿ ਇੱਥੇ ਪਹੁੰਚਦੇ, ਉਹ ਦੇਖਦੇ ਵੀ ਕੀ ਹੈਗਾ। ਪਰ ਤੁਹਾਨੂੰ ਕੀ ਲੱਗਦਾ ਕਿ ਇੰਨੇ ਸਾਲ ਸਰਕਾਰ ਰਹੀ ਹੋਊਗੀ ਤੇ ਉਸ ਤੋਂ ਬਾਅਦ ਨਵੀਂ ਆ ਗਈ ਤੇ ਉਹਨਾਂ ਦੇ ਧਿਆਨ 'ਚ ਨਹੀਂ ਹੋਊਗਾ? ਹੋ ਨਹੀਂ ਸਕਦਾ। ਇਹ ਕੋਈ ਮਾਲੇ ਤਾਂ ਹੈ ਨਹੀਂ ਸੀਗੇ, ਅੱਠ ਕਿੱਲਿਆਂ ਦਾ ਸਵਾਲ ਸੀਗਾ, ਜਿਹੜੀ ਉਹ ਇੱਕ ਕੰਪਨੀ ਨਿੱਜੀ ਆਪਣੇ ਵਰਤਦੀ ਰਹੀ ਜਾਂ ਨਹੀਂ ਵਰਤੀ, ਜਿੱਦਾਂ ਵੀ ਉਹ ਕਹਿੰਦੇ, ਉਹ ਹੁਣ ਵੀ ਦੇਣ ਨੂੰ ਤਿਆਰ ਆ। ਗੱਲ ਤਾਂ ਫੇਰ ਉੱਥੇ ਹੀ ਆ ਗਈ ਆ, ਦੇਣ ਨੂੰ ਤਿਆਰ ਹੈਗੇ ਆ, ਮੋਹਰੇ ਉੱਥੇ ਕੀ ਖਰਚਾ ਆਊਗਾ, ਕਿੱਦਾਂ ਬਿਲਡਿੰਗ ਬਣੂਗੀ, ਉਹਦੇ ਰੱਖ ਰਖਾਵ ਲਈ ਉੱਥੇ ਕੌਣ ਬੰਦਾ ਰਹੂਗਾ, ਉਹਦੀ ਸਿਸਟਮ ਕਿੱਦਾਂ ਹੋਊਗਾ। ਕੱਲ੍ਹ ਨੂੰ ਅਸੀਂ ਇੱਥੇ ਚਾਰ ਦਸ ਨੌਜਵਾਨਾਂ ਦੀ ਬਣਾ ਵੀ ਦਿੰਦੇ ਆ, ਫਿਰ ਗੱਲ ਤਾਂ ਫਿਰ ਉੱਥੇ ਹੀ ਰਹਿ ਗਈ। ਉਹਦਾ ਰੱਖ ਰਖਾਓ ਕਿੱਦਾਂ ਹੋਊਗਾ ਉੱਥੇ? ਉਹਦਾ ਜੋ ਬਿਲਡਿੰਗ ਜੋ ਉਹ ਢਹਿ ਰਿਹਾ, ਜਿਹਦੇ ਕਰਕੇ ਨਿਸ਼ਾਨ ਸਾਹਿਬ ਉਹ ਥੱਲੇ ਆ ਰਿਹਾ, ਉਹ ਉਹਦੇ ਲਈ ਪੈਸਾ ਵੀ ਚਾਹੀਦਾ। ਫਿਰ ਉਹ ਸੰਸਥਾ ਪੈਸੇ ਮੰਗੂਗੀ, ਕੱਲ੍ਹ ਕਹੂੰਗੇ ਉਹਨਾਂ ਨੇ ਘਪਲਾ ਕਰ ਦਿੱਤਾ, ਫਿਰ ਉਹਦੇ ਖਿਲਾਫ ਆ ਜਾਂਗੇ। ਗੱਲ ਤਾਂ ਫਿਰ ਉੱਥੇ ਹੀ ਆ ਗਈ ਹੈ ਨਾ ਘੁੰਮ ਘਾਰ ਕੇ। ਇਹ ਤਾਂ ਜਿਹੜੀ ਕਮੇਟੀ ਆਲਰੇਡੀ ਸਾਡੀ ਬਣੀ ਹੋਈ ਹੈ ਐਸਜੀਪੀਸੀ, ਉਹਦਾ ਫਰਜ਼ ਬਣਦਾ ਹੈ ਜੀ ਸਭ ਤੋਂ ਜ਼ਿਆਦਾ, ਜਾਂ ਸਾਡਾ ਜਾਂ ਸਾਡਾ ਜਿਹੜਾ ਜਿਹੜਾ heritage history historical heritage department ਆ ਜਿਹੜਾ ਪੰਜਾਬ ਦਾ, ਉਹਨਾਂ ਦਾ ਫਰਜ਼ ਬਣਦਾ ਆ।
ਬਿਲਕੁਲ। ਤੇ
ਜੇ ਇਤਿਹਾਸਕ ਆ ਤਾਂ ਉਹਨਾਂ ਦਾ ਫਰਜ਼ ਬਣਦਾ ਹੈ, ਜੇ ਸਿੱਖ ਰਿਲੀਜਨ ਨਾਲ ਨਿਸ਼ਾਨ ਸਾਹਿਬ ਲੱਗਾ ਤਾਂ ਐਸਜੀਪੀਸੀ ਦਾ ਬਣਦਾ। ਦੋਨਾਂ ਨੂੰ ਆਪਸੀ ਗੱਲਬਾਤ ਕਰਕੇ ਇਹ ਚੀਜ਼ ਹੈਂਡਲ ਕਰਨੀ ਚਾਹੀਦੀ। ਇੱਥੇ ਵਧੀਆ ਸਮਾਰਕ ਬਣਾਉਣਾ ਚਾਹੀਦਾ, ਸੌਰੀ ਵਧੀਆ ਯਾਦਗਾਰ ਬਣਾਉਣੀ ਚਾਹੀਦੀ ਆ ਕਿ ਇੱਥੇ ਟਰੀਟੀ ਹੋਈ ਸੀਗੀ ਤੇ ਲੋਕੀ ਦੇਖਣ ਆਉਣ। ਲੋਕੀ ਤਾਂ ਬਾਹਰਲੇ ਜ਼ਿਲ੍ਹਿਆਂ ਵਾਲੇ, ਬਾਹਰਲੇ ਰਾਜਾਂ ਵਾਲੇ, ਤੁਸੀਂ ਚੱਲ ਜਾਓ ਹਿਮਾਚਲ ਚੱਲ ਜਾਓ, ਉਹ ਤਾਂ ਆਪਣੀਆਂ ਜਿਹੜੀਆਂ ਯਾਦਗਾਰਾਂ ਨੂੰ ਵਧੀਆ ਵਧੀਆ ਬਣਾਉਂਦੇ ਆ ਵੀ ਸਾਡੇ ਇੱਥੇ ਘੁੰਮਣ ਆਉਣ। ਸਾਡੇ ਜਿਹੜੀਆਂ ਬਣੀਆਂ ਉਹ ਵੀ ਢਹੀ ਜਾਂਦੇ ਆ।
ਕਰਨਾਟਕ ਦੇ ਵਿੱਚ ਜੇ ਕਿਸੇ ਮਤਲਬ ਕਿ ਉਹਨਾਂ ਦਾ ਕਲਾਕਾਰ ਵੀ ਆ ਜਿਹਨੇ ਚੰਗਾ ਲਿਖਿਆ ਗਾਇਆ, ਤੇ ਉਹ ਉਹਦੇ ਘਰ ਦੇ ਕੋਲੋਂ ਜੇ ਵੱਡਾ ਹਾਈਵੇ ਵੀ ਕਹਿੰਦੇ ਲੰਘਦਾ, ਲੰਘਣ ਨਹੀਂ ਦਿੰਦੇ, ਪਾੜਨਾ ਪੈਂਦਾ ਹਾਈਵੇ। ਤੇ ਅਸੀਂ ਤਾਂ ਦੇਖੋ
ਭਾਜੀ ਫਿਰ ਉਹਨਾਂ ਦੀ ਯੂਨਿਟੀ ਆ ਨਾ ਜੀ। ਤੁਸੀਂ ਉਹਨਾਂ ਦੇ ਸਕੂਲਾਂ, ਕਾਲਜਾਂ, ਬੱਸਾਂ 'ਚ ਜਾ ਕੇ ਦੇਖੋ ਤਾਂ ਉਹ ਹੋਰ ਕੋਈ ਭਾਸ਼ਾ ਬੋਲਦੇ ਆ? ਉਹ ਤਾਂ ਇੰਨੀ ਉਹਨਾਂ ਦੀ ਹੈਗੀ ਆ ਕਿ ਕੀ ਅਗਲੇ ਕਹਿੰਦੇ ਆ ਕਿ ਆਪਾਂ ਤਾਂ ਬਈ ਅਲੱਗ ਆ, ਅਸੀਂ ਹਿੰਦੀ ਨੂੰ ਇੰਨਾ ਪ੍ਰਮੋਟ ਨਹੀਂ ਕਰਦੇ, ਉਹ ਤਾਂ ਸ਼ਰੇਆਮ ਲਿਖਦੇ ਆ। ਪਰ ਆਪਣੇ ਲੋਕ ਤੁਹਾਡੇ ਸਾਹਮਣੇ ਹੀ ਆ, ਜੇ ਕੋਈ ਕਹਿੰਦਾ ਕਿ ਨਹੀਂ ਜੀ ਪੰਜਾਬੀ ਨੂੰ ਆਪਾਂ ਤਾਂ ਲੱਤਾਂ ਖਿੱਚਣੀਆਂ ਇੱਕ ਬੰਦੇ ਦੀਆਂ, ਜੇ ਕੋਈ ਬੋਲਦਾ ਨਾ ਜੀ ਇਹ ਕਿਉਂ ਬੋਲਦਾ, ਪਰ ਅਸਲੀ
ਤੁਹਾਨੂੰ ਵੀ ਬਹੁਤ ਲੋਕਾਂ ਨੇ ਕਹਿਣਾ ਵੀ ਤੁਸੀਂ ਸਿੱਖਾਂ ਦੀ ਗੱਲ ਕਰਦੇ ਹੋ ਜੀ, ਤੁਸੀਂ ਤੁਹਾਡੇ ਸਿਰ ਤੇ ਨਾ ਦਾੜੀ ਜੀ ਨਾ ਪੱਗ ਬੰਨੀ ਹੋਈ, ਬਹੁਤ ਕਮੈਂਟ ਆ ਜਾਣਗੇ।
ਮੈਂ ਬਿਲਕੁਲ ਮੈਂ ਉਦੋਂ ਹੀ ਇੱਥੇ ਇੱਕ ਦੀਪ ਬਾਈ ਵਾਲੀ ਗੱਲ ਕਰਦਾ ਹੂੰਗਾ, ਮੈਂ ਕਿਸੇ ਦੇ ਕਹਿਣ ਕਰਕੇ ਸਿੱਖ ਨਹੀਂ ਬਣੂੰਗਾ। ਜਿੱਦਣ ਮੇਰੇ ਅੰਦਰ ਲੱਗੂਗਾ, ਮੇਰੇ 'ਚ ਬਹੁਤ ਸਾਰੀਆਂ ਕਮੀਆਂ, ਮੈਂ ਆਪਣੇ ਤੇ ਵਰਕ ਕਰਦਾ ਪਿਆ, ਹੋ ਸਕਦਾ ਮੈਂ ਥੋੜ੍ਹੇ ਸਮੇਂ ਦੇ ਵਿੱਚ ਸਿੱਖੀ ਸਰੂਪ 'ਚ ਵੀ ਆਊਂਗਾ। ਪਰ ਮੈਂ ਇੱਥੇ ਫੇਰ ਉਹੀ ਗੱਲਾਂ ਕਹਿਣੀਆਂ ਚਾਹੂੰਗਾ ਕਿ ਜੇ ਸਾਡੀਆਂ ਸਿੱਖ ਸੰਸਥਾਵਾਂ ਸਹੀ ਕੰਮ ਕਰਦੀਆਂ ਹੁੰਦੀਆਂ, ਉਹਨਾਂ ਦੇ ਅੱਜ ਅਸੀਂ ਕਹਿ ਦਈਦੇ ਸਾਨੂੰ ਸਿ ਸਿਹਤ ਸਹੂਲਤਾਂ ਨਹੀਂ ਮਿਲਦੀਆਂ, ਸਾਨੂੰ ਸਕੂਲ ਕਾਲਜ ਨਹੀਂ ਮਿਲਦੇ, ਉਹਨਾਂ ਕੋਲ ਇੰਨੀ ਪਾਵਰ ਸੀ ਕਿ ਸਾਡੇ ਹਰੇਕ ਜ਼ਿਲ੍ਹੇ ਦੇ ਵਿੱਚ ਇੱਕ ਇੱਕ ਸਕੂਲ, ਇੱਕ ਇੱਕ ਕਾਲਜ, ਇੱਕ ਇੱਕ ਹਸਪੀਟਲ, ਜਿੱਥੇ ਸਿੱਖ ਬੱਚਿਆਂ ਦੀ ਫ੍ਰੀ ਐਜੂਕੇਸ਼ਨ ਹੁੰਦੀ, ਜਿੱਥੇ ਸਿੱਖ ਟੀਚਰ ਪੜ੍ਹਦੇ ਅਤੇ ਸਿੱਖ ਹੀ ਜਿਹੜੇ ਉੱਥੇ ਫ੍ਰੀ ਇਲਾਜ ਕਰ ਸਕਦੇ ਸੀਗੇ, ਤਾਂ ਸ਼ਾਇਦ ਮੈਂ ਵੀ ਅੱਜ ਨੂੰ ਸਿੱਖ ਹੀ ਹੁੰਦਾ। ਕਿਉਂਕਿ ਅਸੀਂ ਕਈ ਵਾਰੀ ਲਾਲਚ ਦੇ ਭੁੱਖੇ ਹੋ ਜਾਣਾ, ਹਾਂ ਜੀ ਮੇਰੇ ਬੱਚੇ ਨੂੰ ਨੌਕਰੀ ਮਿਲ ਜੂਗੀ ਜਾਂ ਮੈਨੂੰ ਮਿਲ ਜੂਗੀ। ਮੈਂ master in history, master in education, ਮੈਨੂੰ ਨਹੀਂ ਜੋਬ ਮਿਲੀ। ਚਲੋ ਨਹੀਂ ਮਿਲੀ, ਕਈ ਕਹਿੰਦੇ ਆ ਜੀ ਤੁਸੀਂ ਟੈਸਟ ਨਹੀਂ ਕਲੀਅਰ ਕੀਤੇ ਹੋਣੇ ਜਾਂ ਬਹੁਤ ਨਹੀਂ ਕੀਤੇ ਹੋਣੇ। ਯਾਰ ਜਦੋਂ ਇੱਕ ਸਪੈਸ਼ਲ ਟੈਸਟ ਬਣ ਗਿਆ ਮਾਸਟਰ ਇਨ ਐਜੂਕੇਸ਼ਨ ਜਾਂ ਬੀਐਡ ਬਣ ਗਿਆ, ਉਸ ਤੋਂ ਬਾਅਦ ਫਿਰ ਟੈਸਟ ਕਾਹਦਾ ਦੇਣਾ? ਜਾਂ ਉਹੀ ਟੈਸਟ ਨਾ ਲਓ, ਫਿਰ ਤੁਹਾਡੀ ਐਜੂਕੇਸ਼ਨ ਪਾਲਿਸੀ ਕੀ ਆ? ਫਿਰ ਅਸੀਂ ਕਹਿੰਦੇ ਕਿ ਬਾਹਰਲੀਆਂ ਸਟੇਟਾਂ ਵਾਲੇ ਸਾਡੇ ਇੱਥੇ ਆ ਕੇ ਨੌਕ ਉਹ ਲੈ ਗਏ ਜੋਬ,
ਐਮ ਐਡ ਕਰਾਉਣਗੇ, ਫਿਰ ਉਹ ਟੈਟ ਕਰਾਉਂਦੇ ਆ ਜੀ, ਉਸ ਤੋਂ ਬਾਅਦ ਫੇਰ ਟੈਸਟ ਲੈਂਦੇ ਆ।
ਫਿਰ ਉਹ ਸਾਡੀ ਐਮਐਡ ਬੀਐਡ ਕੀ ਆ? ਫਿਰ ਉਹ ਤੁਹਾਡੀ ਸਿੱਖਿਆ ਪਾਲਿਸੀ ਗਲਤ ਆ। ਫਿਰ ਉਹ ਜਿਹੜੀਆਂ ਸੰਸਥਾਵਾਂ ਜੋ ਟੈਸਟ ਲੈਂਦੀਆਂ, ਉਹ ਤੁਹਾਨੂੰ ਹੁਣ ਪਿੱਛੇ ਜਿਹਾ ਪਤਾ ਲੱਗ ਹੀ ਗਿਆ ਕੀ ਆ ਰਾਜਸਥਾਨ ਦੇ ਰੱਖਿਆ ਨੜਿਨਵੇਂ, ਹੈ ਨਾ ਜੀ, ਦੇਖ ਲਿਆ, ਉੱਥੇ ਪਤਾ ਲੱਗਦਾ ਹੈ ਕਿ ਉਹਦੇ ਵਿੱਚ ਪਾਰਸ਼ੈਲਿਟੀ ਚੱਲਦੀ ਆ, ਪੈਸੇ ਚੱਲਦੇ ਆ। ਪਿੱਛੇ ਜੇ ਪੁਲਿਸ ਵਾਲੀਆਂ ਚੱਲੀਆਂ ਸੀਗੀਆਂ। ਫਿਰ ਤੁਸੀਂ ਦੱਸੋ ਮੇਰੀ ਐਮ ਏ ਬੀਐਡ ਕਿਹੜੇ ਫਾਇਦੇ 'ਚ ਹੋਊਗੀ? ਫਿਰ ਜਾਂ ਤਾਂ ਤੁਸੀਂ ਉਹੀ ਸਹੀ ਕਰ ਲਓ, ਜਿਹਨੇ ਐਮ ਏ ਕਰ ਲਏ, ਬੀਐਡ ਕਰ ਲਏ, ਉਹਨੂੰ ਮੈਰਿਟ ਦੇ ਹਿਸਾਬ ਨਾਲ ਜੋਬ ਦਿਓ।
ਉਹਨੂੰ ਅਲੱਗ ਟੈਸਟ ਲੈਣ ਦੀ ਲੋੜ ਕੀ ਪੈ ਗਈ ਫਿਰ? ਮਤਲਬ ਕਿ ਤੁਹਾਡਾ ਜਿਹੜਾ ਪਿਛਲਾ ਸਿੱਖਿਆ ਦਾ ਸਿਸਟਮ ਆ ਉਹ ਖਰਾਬ ਆ। ਮਤਲਬ ਕਿ ਇੱਕ ਵਾਰੀ ਤੁਸੀਂ ਇੱਕ ਸਪੈਸ਼ਲ ਡਿਗਰੀ ਇੱਕ ਕਰ ਲਈ ਤੁਸੀਂ, ਚਾਹੇ ਨਰਸਿੰਗ ਦੀ ਕਰ ਲਈ, ਚਾਹੇ ਕਿਸੇ ਨੇ ਬੀਐਡ ਦੀ ਕਰ ਲਈ, ਤੁਸੀਂ ਉਹਨੂੰ ਗ੍ਰੇਡ ਦੇ ਹਿਸਾਬ ਨਾਲ ਜਾਂ ਕਹਿ ਲਓ ਕਿ ਉਹਨੂੰ ਰੈਂਕ ਦੇ ਹਿਸਾਬ ਨਾਲ ਜਿੰਨੇ ਉਹਦੇ ਨੰਬਰ ਆਏ ਆ, ਮੈਰਿਟ ਦੇ ਹਿਸਾਬ ਨਾਲ ਜੌਬ ਦੇ ਦਿਓ। ਫਿਰ ਉਹ ਪੈਸੇ ਭਰੂਗੇ ਬੱਚੇ, ਕਿੰਨੇ ਲੋਕ ਪੈਸੇ ਭਰਦੇ ਆ, ਫਿਰ ਜੌਬਾਂ ਦਿੰਦੇ ਆ। ਤਾਂ ਪੈਸੇ ਇਕੱਠੇ ਕਰਨ ਦਾ ਤਰੀਕਾ ਹੈ ਜੀ। ਮੈਨੂੰ ਨਹੀਂ ਲੱਗਦਾ ਇੰਨਾ ਵਧੀਆ ਸਿਸਟਮ ਬਹੁਤ ਆ ਜਿਹੜਾ ਬਦਲਣ ਦੀ ਲੋੜ ਹੈਗੀ।
ਨਾਮ ਕੀ ਬਾਈ ਤੁਹਾਡਾ?
ਮੇਰਾ ਨਾਮ ਬਾਈ ਜੀ ਮਨਦੀਪ।
ਮਨਦੀਪ ਬਾਈ, ਤੁਸੀਂ ਇੱਕ ਗੱਲ ਸੰਸਥਾਵਾਂ ਦੇ ਉੱਤੇ ਵੀ ਸਵਾਲ ਚੁੱਕਿਆ ਵੀ ਜੇ ਅੱਜ ਸਹੀ ਪ੍ਰਚਾਰ ਹੁੰਦਾ ਤਾਂ ਸ਼ਾਇਦ ਮਨਦੀਪ ਦੇ ਸਿਰ ਦੇ ਉੱਤੇ ਜਾਂ ਪਿੱਛੇ ਬਾਈ ਜੀ ਖੜੇ ਆ, ਉਸ ਤੋਂ ਪਿੱਛੇ ਤਾਂ ਸਾਰਿਆਂ ਦੇ ਸਿਰ ਤੇ ਪੱਗਾਂ ਹੁੰਦੀਆਂ, ਦਾੜੀਆਂ ਹੁੰਦੀਆਂ।
ਭਾਜੀ ਬਿਲਕੁਲ ਹੁੰਦੀ ਆ, ਮੈਂ ਤੁਹਾਨੂੰ ਸਿੱਧੀ ਗੱਲ ਦੱਸੀ ਆ। ਮੈਂ ਇੰਨੀ ਐਜੂਕੇਸ਼ਨ ਲਈ ਆ, ਮੈਨੂੰ ਕਿਤੇ ਕੱਲ੍ਹ ਨੂੰ ਜੋਬ ਮਿਲਦੀ, ਚਲੋ ਇਹ ਤਾਂ ਕਹਿ ਦੇਣਾ ਕਿ ਤੂੰ ਲਾਲਚ ਬਸ ਹੋ ਗਿਆ ਨਾ। ਪਰ ਤੁਸੀਂ ਇਹ ਦੇਖੋ ਕਿ ਅੱਜ ਕੱਲ੍ਹ ਸਾਡੀ ਜਿੰਨੀ ਵੀ ਕਮਿਊਨਿਟੀ ਆ, ਇੱਕ ਆ ਬੱਚਾ ਜਾਂ ਦੋ ਬੱਚੇ ਆ, ਬਈਏ ਅੱਠ ਅੱਠ ਕਰਦੇ ਆ, ਉਹਨਾਂ ਨੂੰ ਫਿਕਰ ਨਹੀਂਗਾ। ਕੋਈ ਈਸਾਈ ਬਣ ਜਾਂਦਾ, ਈਸਾਈ ਆਪਣੇ ਜਿਹੜੇ ਉਹਨਾਂ ਦੇ ਸੰਸਥਾਨ ਆ, ਈਸਾਈ ਐਡੀ ਦੂਰੋਂ ਆ ਕੇ ਸਾਡੇ ਇਕੱਲੇ ਇਕੱਲੇ ਜ਼ਿਲ੍ਹੇ 'ਚ ਇੱਕ ਇੱਕ ਹਸਪੀਟਲ ਆ, ਇੱਕ ਇੱਕ ਸਕੂਲ ਆ। ਅਸੀਂ ਸਾਡੀਆਂ ਸੰਸਥਾਵਾਂ ਕਿੱਥੇ ਆ ਫਿਰ? ਫਿਰ ਅਸੀਂ ਇੱਕ ਹਸਪੀਟਲ, ਇੱਕ ਇੱਕ ਕਾਲਜ, ਇੱਕ ਸਕੂਲ ਹਰੇਕ ਜ਼ਿਲ੍ਹੇ ਜ਼ਿਲ੍ਹੇ 'ਚ ਬਣਾਇਆ ਹੁੰਦਾ, ਜਿੱਥੇ ਪਹਿਲ ਇਹ ਹੁੰਦੀ ਕਿ ਇੱਥੇ ਸਿੱਖ ਪੜ੍ਹ ਸਕਦੇ, ਸਿੱਖ ਹੀ ਪੜ੍ਹਾ ਸਕਦੇ। ਹਸਪੀਟਲਾਂ ਦੇ ਵਿੱਚ ਵੀ ਇੱਦਾਂ ਹੁੰਦਾ ਵੀ ਇੱਥੇ ਸਿੱਖ ਹੀ ਜੌਬ ਕਰ ਸਕਦੇ, ਸਿੱਖਾਂ ਦਾ ਫ੍ਰੀ ਇਲਾਜ ਹੁੰਦਾ। ਤੁਸੀਂ ਦੱਸੋ ਕਿਹੜਾ ਮੋਨਾ ਹੋਣਾ ਸੀ ਭਾਜੀ? ਹਰੇਕ ਨੂੰ
ਬ੍ਰੈਡ ਪਕੌੜਿਆਂ ਪਰ ਜ਼ੋਰ ਜ਼ਿਆਦਾ ਦੇਤਾ ਸੀ।
ਬਿਲਕੁਲ ਬਿਲਕੁਲ ਦੇਤਾ, ਤੁਹਾਡੀ ਗੱਲ ਬਿਲਕੁਲ ਸਹੀ ਆ। ਅੱਜ ਵੀ ਅਸੀਂ ਕਹਿੰਦੇ ਆ ਵੀ ਲੰਗਰ ਛਕ ਲਓ, ਉਹ ਵੀ ਸਾਡੇ ਬੰਦੇ ਮੈਨੂੰ ਲੱਗਦਾ ਛਕਦੇ ਨਹੀਂਗੇ। ਅਸੀਂ ਜਿਹੜੇ ਬਾਹਰੋਂ ਆ ਕੇ ਇੱਥੇ ਬੈਠੇ ਆ ਉਹਨਾਂ ਨੂੰ ਧੱਕੇ ਨਾਲ ਖੜਾਈ ਜਾਂਦੇ ਆ, ਅਗਲੇ ਫੇਰ ਵੀ ਖੁੰਦ ਕੇ ਰੱਖਦੇ ਆ। ਕੱਲ੍ਹ ਨੂੰ ਕੋਈ ਵੀ ਗੱਲ ਹੁੰਦੀ ਹੈ ਪੰਜਾਬ ਲਈ ਖੜਦਾ ਕੋਈ? ਉਹੀ ਹੁੰਨੇ ਅਸੀਂ ਚਾਰ, ਬਾਕੀ ਤਾਂ ਚਲੇ ਗਏ ਬਾਹਰ ਬੂਰ।
ਜਿੰਨਾ ਪੈਸਾ ਸ਼ਹੀਦੀ ਦਿਹਾੜਿਆਂ ਦੇ ਵਿੱਚ ਲੰਗਰਾਂ ਦੇ ਉੱਤੇ ਲੱਗਦਾ, ਮੈਂ ਕਹਿੰਦਾ ਇਕੱਠੇ ਹੋ ਕੇ ਇੱਕ ਹਰ ਸਾਲ ਇੱਕ ਐਲਾਨ ਹੀ ਹੋ ਜਾਵੇ ਵੀ ਆ ਭਾਈ ਇੱਥੇ ਹੁਣ ਹਸਪੀਟਲ ਖੁੱਲੂਗਾ, ਇੱਥੇ ਸਕੂਲ ਖੁੱਲੂਗਾ, ਇੱਥੇ ਕਾਲਜ ਖੁੱਲੂਗਾ, ਕਿੰਨਾ ਵਧੀਆ ਹੋ ਜਾਊਗਾ ਬਾਈ।
ਭਾਜੀ ਤੁਸੀਂ ਮੈਨੂੰ ਇਹ ਦੱਸੋ ਕਿ ਜਿੱਡਾ ਸਾਡਾ ਸਿਸਟਮ ਸੀਗਾ ਐਸ ਜੀ ਪੀ ਸੀ ਦਾ, ਕਿੰਨਾ ਦਾਨ ਸਾਨੂੰ ਸਿੱਖ ਕਮਿਊਨਿਟੀ ਕਰਦੀ ਆ। ਜੇ ਉਹ ਦਾਨ ਪਿਛਲੇ ਆਜ਼ਾਦੀ ਆਜ਼ਾਦੀ ਲੈ ਆਈ ਆ, ਜੇ ਉਹ ਲੱਗਾ ਹੁੰਦਾ, ਮੈਨੂੰ ਨਹੀਂ ਲੱਗਦਾ ਕੋਈ ਵੀ ਸਿੱਖ ਗਰੀਬ ਹੁੰਦਾ, ਕੋਈ ਵੀ ਸਿੱਖ। ਤੇ ਸਾਡੀ ਸਾਡੀ ਜਿਹੜੀ ਸਿੱਖ ਪਾਪੂਲੇਸ਼ਨ ਜਿਹੜੀ ਦਸਤਾਰਾਂ ਵਾਲੀ ਵੀ ਹੁੰਦੀ ਹੈ ਨਾ, ਮੈਂ ਕਹਿੰਦਾ ਕਿ ਉਹ ਵੀ ਵਾਧੂ ਹੁੰਦੀ।
ਪ੍ਰਧਾਨ ਦੀ ਤੁਸੀਂ ਗੱਲ ਕਰਦੇ, ਜਦ ਅਸੀਂ ਜਦੋਂ ਅਸੀਂ ਉਹਨਾਂ ਨੂੰ ਪੁੱਛਦੇ ਵੀ ਇੰਨਾ ਚੜਾਵਾ ਚੜ੍ਹਦਾ, ਹੋਰ ਪਾਸਿਓਂ ਪੈਸਾ ਆਉਂਦਾ, ਉਹ ਕਹਿੰਦੇ ਪ੍ਰਧਾਨ ਸਾਹਿਬ ਨੂੰ ਪੁੱਛ ਕੇ ਦੇਖੋ ਕੀ ਹਾਲ ਹੋਇਆ ਪਿਆ, ਮੁਸ਼ਕਲ ਹੋਈ ਵੀ ਕਹਿੰਦੇ ਸੰਸਥਾ ਚਲਾਉਣੀ, ਤੁਹਾਨੂੰ ਇਹ ਲੱਗਦਾ ਵੀ ਕਰੋੜਾਂ ਰੁਪਇਆ ਆ ਰਿਹਾ, ਕਹਿੰਦੇ ਖਰਚਾ ਵੀ ਤਾਂ ਇੰਨਾ, ਮੁਲਾਜ਼ਮ ਇੰਨੇ ਜੀ।
ਫੇਰ ਭਾਜੀ ਹੈ ਨਾ, ਉਹ ਇੱਕ ਗੱਲ ਇਕੱਠੇ ਕਰ ਲਿਓ, ਜਿੰਨੇ ਪੰਜਾਹ ਸੱਠ ਸਾਲ ਤੋਂ ਪ੍ਰਧਾਨ ਰਹੇ ਆ ਜਾਂ ਜਿਹੜੇ ਉਹਨਾਂ ਦੇ ਉੱਪਰ ਬੈਠੇ ਆਕਾ ਆ, ਉਹਨਾਂ ਦੀਆਂ ਜਾਇਦਾਦਾਂ ਦੇਖ ਲਿਓ ਕਿੰਨੀਆਂ ਕਾ, ਤੇ ਜਿਹੜੇ ਆ ਗੁਰਦੁਆਰਾ ਸਾਹਿਬ 'ਚ ਗ੍ਰੰਥੀ ਆ ਕਿਸੇ ਦੀ, ਉਹਦੀ ਵਿਚਾਰੇ ਦੀ ਦੇਖ ਲਿਓ, ਫਿਰ ਪਤਾ ਲੱਗ ਜਾਊਗਾ ਕਿੱਥੇ ਲਾਇਆ। ਚਲੋ ਮੈਂ ਤਾਂ ਆਪਣੀ ਗੱਲ ਕਰਦਾ, ਤੁਸੀਂ ਜਿਹੜੇ ਗ੍ਰੰਥੀ ਸਾਹਿਬ ਗੁਰਦੁਆਰਿਆਂ 'ਚ ਆ ਉਹਨਾਂ ਨੂੰ ਹੀ ਪੁੱਛ ਕੇ ਦੇਖ ਲਿਓ ਉਹਨਾਂ ਲਈ ਕੀ ਕਰਦੇ ਪਏ ਆ। ਜੇ ਗੱਲ ਕੌੜੀ ਲੱਗੂਗੀ ਪਰ ਗੱਲ ਹੈਗੀ ਸੱਚੀ ਆ ਜੀ। ਜੇ ਕੋਈ ਕ੍ਰਿਸਚਨਾਂ ਦਾ, ਜੇ ਕੋਈ ਉੱਥੇ ਚਰਚ ਦੇ ਵਿੱਚ ਕੋਈ ਕੰਮ ਕਰਦਾ, ਉਹਨੂੰ ਪੁੱਛ ਕੇ ਦੇਖਿਓ ਉਹਨੂੰ ਕਿੰਨੀਆਂ ਸਹੂਲਤਾਂ ਦਿੰਦੇ ਆ ਅਗਲੇ। ਉਹ ਨਾਲੇ ਕੋਈ ਤੀਸਰੀ ਉਹ ਚੌਥੀ ਕੰਟਰੀ ਦਾ ਧਰਮ ਆ, ਮੈਂ ਕੋਈ ਮਾੜਾ ਨਹੀਂ ਕਹਿੰਦਾ ਕਿਸੇ ਵੀ ਧਰਮ ਨੂੰ, ਪਰ ਮੈਨੂੰ ਇਹ ਚੀਜ਼ ਲੱਗਦੀ ਹੁੰਦੀ ਆ ਕਿ ਅਸੀਂ ਵਿਰੋਧ ਤਾਂ ਬਹੁਤ ਕਰ ਦਈਦਾ ਵੀ ਸਾਡੇ ਬੰਦੇ ਕ੍ਰਿਸਚਨ ਬਣ ਗਏ, ਪਰ ਮੈਂ ਇਹ ਕਹਿੰਦਾ ਹੁੰਦਾ ਕਿ ਆਪਣੀ ਲਕੀਰ ਵੱਡੀ ਕਰ ਲਓ, ਉਹਦੀ ਲਕੀਰ ਨੂੰ ਮਟੇਣ ਤੇ ਕਾਹਲੇ ਲੱਗੇ ਹੋ ਆ? ਆਪਣੀ ਲਕੀਰ ਵੱਡੀ ਕਰੀਏ, ਉਹਦੀ ਆਪਣੇ ਆਪ ਛੋਟੀ ਨਜ਼ਰ ਆਉਣ ਲੱਗ ਪੈਣੀ ਆ।